dainiksavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਜੀਰਕਪੁਰ ਤੋਂ ਇੱਕ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ 23 ਸਾਲਾਂ ਦੀ ਲੜਕੀ ਦੀ ਲਾਸ਼ ਖੇਤਾਂ ਦੇ ਵਿੱਚੋਂ ਬਰਾਮਦ ਹੋਈ ਹੈ। ਦਰਅਸਲ 4 ਦਿਨ ਤੋਂ ਲੜਕੀ ਲਾਪਤਾ ਦੱਸੀ ਜਾ ਰਹੀ ਸੀ। ਪੁਲਿਸ ਦੇ ਵੱਲੋਂ ਲਗਾਤਾਰ ਉਸ ਦੀ ਤਲਾਸ਼ ਕੀਤੀ ਜਾ ਰਹੀ ਸੀ ਤੇ ਹੁਣ ਉਸ ਦੀ ਲਾਸ਼ ਖੇਤਾਂ ਦੇ ਵਿੱਚੋਂ ਬਰਾਮਦ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ 4 ਦਿਨ ਪਹਿਲਾਂ ਲੜਕੀ ਨੂੰ 4 ਨੌਜਵਾਨਾਂ ਦੇ ਵੱਲੋਂ ਕਿਡਨੈਪ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਤੇ ਪੁਲਿਸ ਦੇ ਵੱਲੋਂ ਲੜਕੀ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਬਨੂੜ ਦੇ ਖੇਤਾਂ ਦੇ ਵਿੱਚੋਂ ਲੜਕੀ ਦੀ ਲਾਸ਼ ਮਿਲਣ ਦੀ ਖਬਰ ਸਾਹਮਣੇ ਆ ਰਹੀ ਹੈ। 23 ਸਾਲ ਦੀ ਲੜਕੀ ਮਿਤਾਲੀ ਦੇ ਵਜੋਂ ਉਸ ਦੀ ਪਹਿਚਾਣ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੀਰਕਪੁਰ ਤੋਂ 4 ਦਿਨ ਪਹਿਲਾਂ ਗੁੰਮ ਹੋਈ ਲੜਕੀ ਦੀ ਲਾਸ਼ ਖੇਤਾਂ ਦੇ ਵਿੱਚੋਂ ਬਰਾਮਦ ਹੋਈ ਹੈ। 23 ਸਾਲਾ ਮਿਤਾਲੀ ਵਜੋਂ ਜਿਸ ਦੀ ਪਹਿਚਾਣ ਹੋਈ ਹੈ, ਤਰਪਾਲ ਦੇ ਵਿੱਚ ਲਿਪਟੀ ਹੋਈ ਲਾਸ਼ ਬਰਾਮਦ ਹੋਈ ਹੈ। ਪਰਿਵਾਰਕ ਮੈਂਬਰਾਂ ਵੱਲੋਂ ਰਾਤ 8 ਵਜੇ ਜੀਰਕਪੁਰ ਥਾਣੇ ਦਾ ਘਿਰਾਓ ਕੀਤਾ ਗਿਆ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ 7 ਮਾਰਚ ਨੂੰ ਉਹਨਾਂ ਦੀ ਬੇਟੀ ਨੂੰ ਕਾਰ ਸਵਾਰ 4 ਨੌਜਵਾਨਾਂ ਵੱਲੋਂ ਅਗਵਾ ਕੀਤਾ ਗਿਆ ਸੀ ਤੇ ਉਹਨਾਂ ਦੇ ਵੱਲੋਂ 8 ਮਾਰਚ ਨੂੰ ਜੀਰਕਪੁਰ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ। ਉਹਨਾਂ ਨੇ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਮਾਮਲੇ ਦੀ ਜਾਂਚ ਨਹੀਂ ਕੀਤੀ ਗਈ, ਨਹੀਂ ਤਾਂ ਅੱਜ ਮਿਤਾਲੀ ਉਹਨਾਂ ਦੇ ਵਿੱਚ ਜਿੰਦਾ ਹੁੰਦੀ। ਦੱਸਦੀ ਕਿ ਜੀਰਕਪੁਰ ਦੇ ਬਾਦਲ ਕਲੋਨੀ ਦੇ ਵਿੱਚ ਮਿਤਾਲੀ ਰਹਿੰਦੀ ਸੀ, ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦੀ ਸੀ। ਸੋਮਵਾਰ ਦੇ ਰਾਤ ਜੋ ਪਰਿਵਾਰਕ ਮੈਂਬਰ ਹੈ ਉਹਨਾਂ ਦੇ ਵੱਲੋਂ ਥਾਣੇ ਦਾ ਘਿਰਾਓ ਕੀਤਾ ਗਿਆ। ਉਹਨਾਂ ਦੇ ਵੱਲੋਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਮਿਤਾਲੀ ਨੂੰ 4 ਦਿਨ ਪਹਿਲਾਂ ਕਿਡਨੈਪ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਤੇ ਪੁਲਿਸ ਦੇ ਵੱਲੋਂ ਲੜਕੀ ਦੀ ਭਾਲ ਲਗਾਤਾਰ ਜਾਰੀ ਸੀ ਤੇ ਹੁਣ ਲੜਕੀ ਦੀ ਜੋ ਲਾਸ਼ ਹੈ ਬਰਾਮਦ ਹੋ ਜਾਣ ਦਾ ਜੋ ਮਾਮਲਾ ਸਾਹਮਣੇ ਆਇਆ ਹੈ, ਬੁਰੇ ਹਾਲਤ ਦੇ ਵਿੱਚ ਲੜਕੀ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਤਰਪਾਲ ਦੇ ਵਿੱਚ ਲਿਪਟੀ ਹੋਈ ਲਾਸ਼ ਖੇਤਾਂ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਬਨੂੜ ਦੇ ਪਿੰਡ ਪੇਹਰ ਦੇ ਖੇਤਾਂ ਦੇ ਵਿੱਚੋਂ ਲੜਕੀ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਪੁਲਿਸ ਨੂੰ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ।
7 तारीख को पहला चलो हमने ढूंढा थोड़ा बहुत, अभी कहीं आसपास चली किसी बार। उसके बाद थाने में आई थी जब भी रात को दरखास्त दे दी थी। दरखास्त देने के बाद मैं खुद उसमें मुलाजिम हूँ वहाँ पे, मैं खुद इन्होंने कहा भी कोई बात नहीं, पूरी वो करूंगा मेरी भाणजी आ। सवेरी मैंने फोन करा खुद एक जो उन्होंने रात को नंबर दिया तो फोन करा, कहा 10 बजे आ जाइए। मैं 10 बजे लड़की ठहर रखी, 10 बजे तक क्या पता बचा ना बचा। मैं चलो कोई बात नहीं, मैं फिर भी अपने तौर पर मैंने कहा 10 बजे पहले मैं खुद काम कर लूँ। मैंने जो भी छानबीन करी, मैंने एक पता लगा भी राज नाम के लड़की गाड़ी थी, बनूड़ का रहने वाला, सुल्तान बनूड़ का रहने वाला, 4 लड़के थे सारा का। यहाँ एक ASI Ashok Kumar, उसको सारी बात बताई जो इसको कार्रवाई को जिसके पास दरखास्त थी। आगे तो मेरे साथ बदतमीजी से बोलिया कुछ नहीं। फिर चलो मैं इधर उधर फिरता रहा, मैं मतलब कि आवारा की तरह जिस तरह कोई किसी ने कोई सुना नहीं करी। मैंने फिर अपने उच्च अधिकारी किसी फोन करा, सच साहब का भी फोन करवाया, फिर भी जगह मुंशी गया, वहां मैंने एक मुलाजिम दे दो, मैं खुद कर लूंगा, मैं खुद जानूंगा। मैंने सारी काम, मैंने सारा डाटा निकाल रखा था, मैं सारा काम खुद करता फिर रहा, पर मैं कल्ला कहाँ कहाँ जो सपोर्ट नहीं मिली किसी की भी, मैं कल्ला कहाँ कहाँ मरता, मेरी छोरी उम्र की इतना।
अगर एक मुलाजिम की सपोर्ट मिल जाती तो बच जाती।
पुलिस प्रशासन
अशोक कुमार का आदमी कहता कहता तो रोज केस होते रहते हैं।
अशोक कुमार है ना, अशोक ने बोला कि करे लड़की अपने आप आ जाएगी, नाबालिग है कहते।
अशोक कुमार ने ये बोला, कहता ये रोज केस होते हैं।
Banur SS Nagar Patiala Punjab. दूसरे नंबर पर राज पुत्र सतिंदर सिंह, मकान नंबर 130 ए, वार्ड नंबर 9, मोहल्ला गुमियारा वाला बनूड़, SS Nagar Patiala Punjab. तीसरा अमनदीप पुत्र राम प्रकाश वासी मोहल्ला तरखान वाला बनूड़, SS Nagar Patiala Punjab. चौथा रोहित कुमार पुत्र सतिंदर सिंह, मकान नंबर 130, वार्ड नंबर मोहल्ला गुमियारा वाला बनूड़, SS नगर। सारे एक ही के ने अगवा करके षड्यंत्र के तहत बड़ी बेरहमी से हत्या करके लाश को खुर्द करने की नीयत से गांव पेहर बनूड़ खेतों के पास नाला में तिरपाल में डालकर फेंक।
ਜ਼ਰਾ ਜ਼ੀਰਕਪੁਰ ਮਰਡਰ ਦਾ ਕੀ ਮਸਲਾ ਹੈ ਜੀ?
ਜ਼ੀਰਕਪੁਰ ਸਾਨੂੰ ਇੱਕ ਕੰਪਲੇਂਟ ਆਈ ਸੀ ਸੋਹਣ ਲਾਲ ਜੀ ਵੱਲੋਂ, ਜਿਨ੍ਹਾਂ ਨੇ ਜਿਹੜੀ ਕਿ ਉੱਥੇ ਦੇ ਬਾਦਲ ਕਲੋਨੀ ਦੇ ਰਹਿਣ ਵਾਲੇ ਨੇ। ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਉਹਨਾਂ ਦੀ ਜਿਹੜੀ ਬੇਟੀ ਹੈ ਮਿਤਾਲੀ, ਜਿਹੜੀ ਕਿ ਜਿਹਦੀ ਉਮਰ ਕੀ 22-23 ਸਾਲ ਦੇ ਕਰੀਬ ਹੈਗੀ ਹੈ, ਤੇ ਉਹ ਗੁੰਮ ਹੈ। ਉਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਸੀ ਵੀ ਉਹ ਘਰੋਂ ਕਿਤੇ ਚਲੇ ਗਈ ਹੈ, ਤੇ ਉਸੇ ਦੀ ਪੜਤਾਲ ਦੇ ਵਿੱਚ ਜਿਹੜੀ ਸਾਨੂੰ ਕਰ ਰਹੇ ਸੀਗੇ, ਜਿਹੜੀ ਸਾਨੂੰ ਅੱਜ ਰਾਜਪੁਰੇ ਤੋਂ ਇਨਫੋਰਮੇਸ਼ਨ ਆਈ ਸੀ ਵੀ ਇੱਕ ਸੇਮ ਏਜ ਗਰੁੱਪ ਦੀ ਲੜਕੀ ਹੈ ਜਿਹਦੀ ਡੈੱਡ ਬੋਡੀ ਮਿਲੀ ਹੈ, ਤੇ ਇਹਦੇ ਪੇਰੈਂਟਸ ਤੋਂ ਸ਼ਨਾਖਤ ਕਰਵਾਈ ਗਈ ਸੀਗੀ ਸੋਹਣ ਲਾਲ ਜੀ ਉਹਨਾਂ ਤੋਂ, ਜਿਨ੍ਹਾਂ ਨੇ ਦੱਸਿਆ ਵੀ ਹਾਂ ਵੀ ਇਹ ਸ਼ਨਾਖਤ ਕੀਤੀ ਵੀ ਇਹ ਬੇਟੀ ਦੀ ਜਿਹੜੀ ਉਹਨਾਂ ਦੀ ਬੇਟੀ ਦੀ ਹੀ ਬੋਡੀ ਹੈ। ਉਹਦੇ ਤੇ ਐਕਟ ਕਰਦੇ ਹੋਏ ਅਸੀਂ FIR ਜਿਹੜੀ ਸੀਗੀ ਅੰਡਰ ਸੈਕਸ਼ਨ ਜਿਹੜੀ ਸੀਗੀ ਮਰਡਰਸ ਦੀਆਂ, ਉਹਦੇ ਅੰਡਰ ਅਸੀਂ FIR number 122 PS Zirakpur murder section ਦੇ ਅੰਡਰ ਅਸੀਂ ਲੌਂਚ ਕਰਤੀ ਹੈ। ਕੰਪਲੇਨੈਂਟ ਦੀ ਸਟੇਟਮੈਂਟ ਦੇ ਹਿਸਾਬ ਨਾਲ ਜਿਹੜੇ ਦੋਸ਼ੀ ਸੀਗੇ ਚਾਰਾਂ ਦੇ ਉੱਪਰ ਬਾਈ ਨੇਮ FIR launch ਕੀਤੀ ਗਈ ਹੈ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਕਿਸੇ ਦੇ ਨਾਲ ਕੋਈ ਨਰਮਾਈ ਨਹੀਂ ਵਰਤੀ ਜਾਊਗੀ, ਸਾਰਿਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ। Thank you.